ਮਸਨੋ ਅਪੀਲ ਕਰਦਾ ਹਾਂ ਕਿ ਕਿਸੇ ਚੀਜ਼ ਦੀ ਘੁਬਰਾਣ ਦੀ ਲੋੜ ਨਹੀਂ ਕਿਸੇ ਚੀਜ਼ ਤੋਂ ਘੁਬਰਾਣ ਦੀ ਲੋੜ ਨਹੀਂ ਦਾ ਸਿਚੁਏਸ਼ਨ ਇਜ਼ ਨਾਰਮਲ ਜਿ세 ਜੋ ਵੀ ਡ੍ਰਿਲ ਕਰਨ ਜਾ ਰਹੇ ਹਨ ਇਹ ਟੋਟਲੀ ਸਾਰਿਆਂ ਦੀ ਸੇਫਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਡ੍ਰਿਲ ਕਰਨ ਜਾ ਰਹੇ ਹਨ ਗੁਰਦਾਸਪੁਰ ਵਿੱਚ ਇਸ ਟਾਈਮ ਸਿਚੁਏਸ਼ਨ ਬਹੁਤ ਨਾਰਮਲ ਹੈ ਸੋ ਅਸੀਂ ਅ ਅੱਜ ਰਾਤ 9 ਤੋਂ 9:30 ਵਜੇ ਨੋਪਰਲ ਬਲੈਕਆਊਟ ਕੀ ਕਰਨ ਜਾ ਰਹੇ ਹਾਂ ਐਸ ਪਰ ਗਵਰਨਮੈਂਟ ਇਨਸਟਰਕਸ਼ਨਸ ਸੋ ਥੈਟ ਲੋਕਾਂ ਨੂੰ ਸੇਫਟੀ ਬਾਰੇ ਸੈਂਸਟਾਈਜ਼ ਕੀਤਾ ਜਾ ਸਕੇ ਸੈਂਸਟਾਈਜ਼ ਸਰ ਬਾਰਡਰ ਡਿਸਟ੍ਰਿਕਟ ਇਸ ਦੇ ਨਾਲ ਹੀ ਸਾਡੇ ਸਿਵਲ ਡਿਫੈਂਸ ਟੀਮਸ ਨੇ ਸਕੂਲਾਂ ਦੇ ਵਿੱਚ ਐਂਡ ਹਸਪੀਟਲਾਂ ਦੇ ਵਿੱਚ ਟ੍ਰੇਨਿੰਗ ਪਿਛਲੇ 2 ਦਿਨਾਂ ਤੋਂ ਲਗਾਤਾਰ ਦੇ ਰਹੇ ਨੇ ਲੋਕਾਂ ਨੂੰ ਐਮਰਜੈਂਸੀ ਦੇ ਵਿੱਚ ਸੇਫਟੀ ਮੈਜਰਸ ਅਡਾਪਟ ਕਰਨ ਸੰਬੰਧੀ ਉਸ ਦੇ ਨਾਲ ਹੀ ਮੈਂ ਸਮੂਹ ਡਿਸਟ੍ਰਿਕਟ ਦੇ ਨਾਗਰਿਕੋਂ ਅਪੀਲ ਕਰਦਾ ਹਾਂ ਕਿ ਕਿਸੇ ਚੀਜ਼ ਦੀ ਘਬਰਾਹਟ ਵੀ ਲੋੜ ਨਹੀਂ ਕਿਸੇ ਚੀਜ਼ ਤੋਂ ਘਬਰਾਹਟ ਦੀ ਲੋੜ ਨਹੀਂ ਦਾ ਸਿਚੁਏਸ਼ਨ ਇਜ਼ ਨਾਰਮਲ ਅਸੀਂ ਜੋ ਵੀ ਡ੍ਰਿਲ ਕਰਨ ਜਾ ਰਹੇ ਹਾਂ ਇਹ ਟੋਟਲੀ ਸਾਰਿਆਂ ਦੀ ਸੇਫਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਡ੍ਰਿਲ ਕਰਨ ਜਾ ਰਹੇ ਹਾਂ ਮੈਂ ਅਪੀਲ ਅਪੀਲ ਕਰਦਾ ਹਾਂ ਕਿ ਇਸ ਦੇ ਵਿੱਚ ਸਾਰੇ ਹੀ ਸਮੂਹ ਸ਼ਹਿਰ ਵਾਸੀ ਤੇ ਬਾਕੀ ਲੋਕ ਵੀ ਸਹਿਯੋਗ ਦੇ ਹਲ ਬਾਰਡਰ ਦੇ ਬਨਾਨ ਮੌਕੇ ਮੈਂ ਤਾਂ ਕੋਈ

इन केस तुम्हें कोई भी सूचना चाहिए है तो तीस सा जो हैल्पलाइन नंबर है एक एक वन वन टू उसके उपर आ, सही सिचुएशन बारे पता कर सकते हो प्रबंध पूरे हैं वी आर रेडी टू मीट एन ये बॉर्डर के नाल आते सर पिंड वालों को तो कोई नहीं अभी तक नहीं है जो सिचुएशन में है तो ये हम लोग डिस्प्ले कर सकते हैं